ਜਿਹੜੀ ਬਹਿਬਲ ਕਲਾਂ ਕਾਂਡ ਤੇ ਕੋਟਕਪੂਰਾ ਕਾਂਡ ਦੇ ਜਿਹੜੇ ਦੋਸ਼ੀ ਸੀਗੇ, ਤੁਸੀਂ ਉਹਨਾਂ ਨੂੰ ਇਨਸਾਫ ਦਵਾਇਆ? ਗੁਰਦਾਸਪੁਰ ਕਨਸਟੀਚੁਐਂਸੀ ਤੇ ਸਪੈਸ਼ਲੀ ਜਿਹੜਾ ਸੁਜਾਨਪੁਰ ਦਾ ਹਲਕਾ, ਉਹ ਚਾਰ ਤਰੀਕ ਨੂੰ ਦੱਸੇਗਾ ਆਪਣਾ ਚਮਤਕਾਰ ਕਿ ਦਿਨੇਸ਼ ਸਿੰਘ ਬੱਬੂ ਜੀ ਨੇ ਕੀ ਕੀ ਕੰਮ ਕਰਾਏ। ਐਵੇਂ ਥੋੜੀ ਪੰਦਰਾਂ ਸਾਲ ਉਹਨਾਂ ਨੂੰ ਵੀ ਕੰਟੀਨਿਊ ਜਿਤਾਉਂਦੇ ਰਹੇ। ਠੀਕ ਹੈ, ਤੇ ਆਉਣ ਵਾਲਾ ਸਮੇਂ ਬੜਾ ਬਲਵਾਨ ਹੈ। ਚਾਰ ਤਰੀਕ ਨੂੰ ਇੱਕ ਹਿਸਟੋਰਿਕ ਜਿੱਤ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਉਹ ਨਜ਼ਰ ਆ ਰਹੀ ਹੈ। ਹਲੇ ਤੇ ਸਾਡੀ ਲੀਡਰਸ਼ਿਪ ਵੱਡੀ ਵੀ ਆਈ ਨਹੀਂ, ਹਲੇ ਤੇ ਸਾਰਾ ਕਾਰਜਕਰਤਾ ਨੇ ਹੀ ਜਨੂਨ ਹੈ। ਹਲੇ ਸਾਡੇ ਮੋਦੀ ਜੀ ਆ ਰਹੇ ਹੈ, ਯੋਗੀ ਜੀ ਆ ਰਹੇ ਹੈ, ਤੁਸੀਂ ਦੇਖਣਾ ਅੱਗੇ ਬਣਦਾ ਕੀ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੁਬਾਰਾ ਬਣਨ ਜਾ ਰਹੇ ਆ, ਲੋਕਾਂ ਦੀ ਵੀ ਇਹ ਆਵਾਜ਼ ਹੈ, ਤੇ ਵਿਰੋਧੀਆਂ ਦਾ ਕਹਿਣਾ ਜੇ ਕਿ ਪ੍ਰਧਾਨ ਮੰਤਰੀ ਮੋਦੀ ਦੁਬਾਰਾ ਬਣਦੇ ਨੇ ਤੇ ਦੇਸ਼ ਦੇ ਵਿੱਚ ਦੁਬਾਰਾ ਇਲੈਕਸ਼ਨ ਨਹੀਂ ਹੋਣੇ ਤੇ ਸਰਬਸੰਮਤੀ ਨਾਲ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਬਣ ਜਾਣਾ।
ਦੇਖੋ, ਜਿਹੜੇ ਭ੍ਰਸ਼ਟਾਚਾਰੀ ਹੈ, ਜਿਨ੍ਹਾਂ ਨੇ ਹੁਣ ਇੰਡੀ ਗਠਬੰਧਨ ਬਣਾਇਆ, ਉਹ ਸਪੈਸ਼ਲ ਇੱਕ ਸਪੈਸੀਫਿਕ ਜਿੰਨੇ ਵੀ ਭ੍ਰਸ਼ਟਾਚਾਰੀ ਹੈ, ਉਹ ਸਾਰੇ ਹੀ ਇੱਕ ਜਮਾਤ ਦੇ ਵਿੱਚ, ਜਿੱਦਾਂ ਇੱਕ ਹੁੰਦੀ ਏ ਏ ਏ ਸੈਕਸ਼ਨ, ਇੱਕ ਹੁੰਦਾ ਬੀ ਸੈਕਸ਼ਨ, ਜਿਹਦੇ 'ਚ ਨਲਾਇਕ ਬੱਚੇ ਬੈਠਦੇ। ਭਾਰਤੀ ਜਨਤਾ ਪਾਰਟੀ ਹੈ ਏ ਸੈਕਸ਼ਨ, ਇੱਕ ਹੈ ਬੀ ਸੈਕਸ਼ਨ, ਉਹਦੇ 'ਚ ਆ ਗਿਆ ਇੰਡੀ ਗਠਬੰਧਨ। ਉਹਦੇ 'ਚ ਸਾਰੇ ਭ੍ਰਸ਼ਟਾਚਾਰੀ, ਸਾਰੇ ਨਲਾਇਕ, ਸਾਰੇ ਨਿੱਜੀ ਸਵਾਰਥ ਦੇਖਣ ਵਾਸਤੇ ਇਕੱਠੇ ਹੋ ਗਏ ਆ। ਹੁਣ ਚਾਰ ਤਰੀਕ ਨੂੰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ, ਦੇਸ਼ ਦੀ ਜਨਤਾ ਜਿਹੜੀ ਆ ਉਹ ਏ ਕਲਾਸ ਏ ਸੈਕਸ਼ਨ ਨੂੰ, ਭਾਰਤੀ ਜਨਤਾ ਪਾਰਟੀ ਨੂੰ ਚੁਣਨ ਵਾਸਤੇ ਉਤਾਵਲੀ ਹੈ। ਨਤੀਜੇ ਤੁਹਾਡੇ ਸਾਹਮਣੇ ਹੀ ਹੈ।
ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਮੈਂ ਤੁਹਾਡੇ ਅੱਗੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ ਪੰਜਾਬ ਦੀ ਜਨਤਾ ਨੂੰ ਵੀ, ਦੇਸ਼ ਦੀ ਜਨਤਾ ਨੂੰ ਵੀ, ਕਿ ਤੀਸਰੀ ਵਾਰ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਤੁਹਾਡੇ ਸਹਿਯੋਗ ਨਾਲ ਬਣਨ ਜਾ ਰਹੇ ਹੈ। ਤੁਸੀਂ ਸਾਰੇ ਇੱਕਮਤ ਹੋ ਕੇ ਸਬਕਾ ਸਾਥ ਸਬਕਾ ਵਿਕਾਸ, ਸਾਡੀ ਭਾਰਤੀ ਜਨਤਾ ਪਾਰਟੀ, ਸਾਡੇ ਸਪੈਸ਼ਲੀ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਦੇ ਸਾਡੇ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਨਿਸ਼ਾਨ ਨੂੰ ਸਪੋਰਟ ਕਰੋ, ਵੋਟ ਕਰੋ। ਜੈ ਹਿੰਦ, ਜੈ ਭਾਰਤ, ਧੰਨਵਾਦ।
ਇਹ ਸੀਗੇ ਭਾਜਪਾ ਪ੍ਰਵਕਤਾ ਜੋਗੇਸ਼ ਠਾਕੁਰ, ਜਿਨ੍ਹਾਂ ਨੇ ਬੜੇ ਬੇਬਾਕੀ ਤਰੀਕੇ ਦੇ ਨਾਲ ਹਰ ਗੱਲ ਦਾ ਜਿਹੜਾ ਜਵਾਬ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਦੇ ਵਿੱਚ ਭਰਤੀ ਜਿਹੜਾ ਹੈ VOTING ਕਰਨ ਦੀ ਅਪੀਲ ਵੀ ਕੀਤੀ ਹੈ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ K R T news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ K R T news ਤੇ ਮੈਂ ਹਾਂ ਲੱਕੀ ਸਰੋਜ। ਤੁਹਾਨੂੰ ਦੱਸ ਦਈਏ ਕਿ K R T News Network ਵੱਲੋਂ ਜਿਹੜਾ ਚੁਣਾਵਾਂ ਦਾ ਪੂਰਾ ਐਪੀਸੋਡ ਤੁਹਾਨੂੰ ਦਿਖਾ ਰਹੇ ਹਾਂ, ਪਲ ਪਲ ਦੀ ਅਪਡੇਟ ਦਿਖਾ ਰਹੇ ਹਾਂ। ਸਾਡੇ ਨਾਲ ਗੱਲਬਾਤ ਕਰਨੇ ਮੌਜੂਦ ਨੇ ਭਾਜਪਾ ਪ੍ਰਵਕਤਾ ਜੋਗੇਸ਼ ਠਾਕੁਰ। ਜੋਗੇਸ਼ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ, ਪ੍ਰਣਾਮ ਸਾਰਿਆਂ ਨੂੰ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿਨੇਸ਼ ਸਿੰਘ ਬੱਬੂ ਜੀ ਦਾ। ਤੁਸੀਂ ਪ੍ਰਚਾਰ ਦੇਖਦੇ ਪਏ ਹੋ, ਨੌਂ ਹਲਕਿਆਂ ਦੇ ਵਿੱਚ ਗਏ ਹੋ, ਕਿੱਦਾਂ ਦਾ ਰੁਝਾਨ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਹੈ?
ਲੋਕਾਂ 'ਚ ਜਨੂੰਨ ਹੈ। ਮੈਂ ਵੀ ਆਪਣੀ ਲਾਈਫ 'ਚ ਪਹਿਲੀ ਵਾਰ ਦੇਖਿਆ ਕਿ ਲੋਕ ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਹੈ ਵੀ ਕਦੋਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਤਰਫਾ ਵੱਡੀ ਲੀਡ ਦੇ ਨਾਲ।
ਜੀ।
ਹੁਣ ਲੀਡ ਦਾ ਵੀ ਇੰਤਜ਼ਾਰ ਹੈ। ਕੋਈ ਕਹਿ ਰਿਹਾ ਡੇਢ ਲੱਖ ਦੀ ਆਣੀ ਹੈ, ਕੋਈ ਕਹਿੰਦਾ ਪੌਣੇ ਦੋ ਲੱਖ ਦੀ ਆਣੀ ਹੈ, ਕੋਈ ਕਹਿੰਦਾ ਦੋ ਲੱਖ ਦੀ ਆਣੀ ਹੈ, ਪਰ ਹਿਸਟਰੀ ਜ਼ਰੂਰ ਕ੍ਰੀਏਟ ਹੋਏਗੀ ਇਸ ਵਾਰ।
ਜੀ। ਲੋਕਾਂ ਦੇ ਵਿੱਚ ਕੋਈ ਗੱਲ, ਕੁਝ ਹਲਕੇ ਜਿਹੜੇ ਆ ਉਹ ਕਮਜ਼ੋਰ ਰਹਿ ਗਏ ਨੇ, ਲੱਗਦਾ ਕੁਝ?
ਕੋਈ ਐਸੀ ਗੱਲ ਨਹੀਂ। ਕੱਲ੍ਹ ਹੀ ਤੁਸੀਂ ਦੇਖ ਲਓ, ਰਵੀ ਕਰਨ ਜੀ ਆਏ ਆ, ਲੋਕ ਉਤਸ਼ਾਹਿਤ ਹੈ।
ਜੀ।
ਤੁਹਾਨੂੰ ਦੱਸਿਆ, ਡੇਰਾ ਬਾਬਾ ਨਾਨਕ ਜਿੱਥੇ ਇਹਨਾਂ ਦੀ ਕੈਂਡੀਡੇਟ ਬੈਠੇ ਦੇ ਆ, ਉੱਥੋਂ ਲੋਕਾਂ 'ਚ ਜਨੂਨ ਹੈ।
ਜੀ। ਜੀ।
ਇਹ ਹੁਣ ਮਤਲਬ ਇੱਕ ਤਰਫਾ ਜਿੱਤ ਹੈ।
ਜਿਹੜੀ ਭਾਜਪਾ ਹੈ, ਕਿੰਨਾ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੀ ਜਾ ਰਹੀ ਹੈ ਜੀ?
ਕੋ ਭਾਜਪਾ ਜੋ ਕਹੇਗੀ ਉਹ ਕਰਕੇ ਦਿਖਾਏਗੀ ਤੇ ਸਬਕਾ ਸਾਥ ਸਬਕਾ ਵਿਕਾਸ ਸਾਡਾ ਮੇਨ ਮੁੱਦਾ ਹੈ, ਉਹਦੇ 'ਚ ਸਾਰੇ ਹੀ ਸ਼ਾਮਲ ਹੈ।
ਜੀ। ਜੀ। ਜੀ।
ਸਾਰਿਆਂ ਨਾਲ ਨੰਬਰ ਇੱਕ ਜਿਹੜਾ ਹੈ ਉਹ ਕਨਸਟੀਚੁਐਂਸੀ ਦੇ ਵਿੱਚ ਜਿਹੜੇ ਗਰੀਬ ਤਬਕਾ ਹੈ, ਇੱਥੋਂ ਸਾਨੂੰ ਪੀਜੀਆਈ ਜਾਂ ਡੀਐਮਸੀ ਲੁਧਿਆਣਾ ਜਾਂ ਗਵਰਨਮੈਂਟ ਦੇ ਉਹਦੇ ਵਾਸਤੇ ਪੀਜੀਆਈ ਹੈ, ਹਨਾ, ਜਾਣਾ ਪੈਂਦਾ ਹੈ।
ਜੀ।
ਸਾਡੀ ਅਹ, ਇਹੀ ਕੋਸ਼ਿਸ਼ ਹੈ, ਦਿਨੇਸ਼ ਸਿੰਘ ਬੱਬੂ ਜੀ ਦੀ ਇਹੀ ਕੋਸ਼ਿਸ਼ ਹੈ, ਭਾਰਤੀ ਜਨਤਾ ਪਾਰਟੀ ਦੀ ਇਹੀ ਕੋਸ਼ਿਸ਼ ਹੈ ਕਿ ਵੀ ਜਿੱਤਦੇ ਹੀ ਜਲਦ ਤੋਂ ਜਲਦ ਪੀਜੀਆਈ ਸੈਟੇਲਾਈਟ ਦਾ ਇੱਥੇ ਸ਼ੁਰੂਆਤ ਕੀਤੀ ਜਾਏ ਤੇ ਇੰਡਸਟਰੀ ਜਿਹੜੀ ਜਿਸ ਪੈਟਰਨ ਦੇ ਉੱਤੇ ਕਠੂਆ ਨੂੰ ਪੈਕੇਜ ਮਿਲ ਰਿਹਾ ਹੈ, ਤੇ ਵਾਈ ਸਾਡੇ ਪੰਜਾਬ ਨੂੰ ਕਿਉਂ ਨਹੀਂ?
ਜੀ। ਜੀ।
ਸਾਡਾ ਇੰਡਸਟਰੀ ਏਰੀਆ, ਅੱਛੀ ਅੱਛੀ ਇੰਡਸਟਰੀਆਂ ਹਨ ਤੇ ਇੰਡਸਟਰੀਅਲਿਸਟ ਨੂੰ ਅੱਛਾ ਪੈਕੇਜ ਮਿਲੇ।
ਜੀ।
ਕ੍ਰੈਸ਼ਰ ਇੰਡਸਟਰੀ ਤਰਾਈ ਤਰਾਈ ਕਰ ਰਹੀ ਹੈ। ਹਾਲੇ ਤੱਕ ਇਹਨਾਂ ਕੋਲ ਢਾਈ ਸਾਲ ਦੀ ਐਸੀ ਨਲਾਇਕ ਸਰਕਾਰ ਆ ਗਈ ਹੈ, ਅੱਠ ਹਜ਼ਾਰ ਰੁਪਈਆ ਸ- ਰੇਤਾ ਇਹਨਾਂ ਨੇ ਸੈਂਕੜਾ ਕਰਤਾ ਹੈ ਤੇ ਲੋਕਾਂ ਨੇ ਘਰ ਕੰਸਟਰਕਸ਼ਨ ਕੰਮ ਬੰਦ ਕਰਾ ਦਿੱਤੇ ਤੇ ਉਹ ਸਾਰੀਆਂ ਚੀਜ਼ਾਂ ਵਾਸਤੇ ਹੋਰ ਕਈ ਕੰਮ।
ਜੀ। ਸੁੱਖੀ ਰੰਧਾਵਾ ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦਾ ਕਹਿਣਾ ਕਿ ਦਿਨੇਸ਼ ਸਿੰਘ ਬੱਬੂ ਜਦੋਂ ਡਿਪਟੀ ਸਪੀਕਰ ਸੀਗੇ ਤੇ ਵਿਧਾਇਕ ਸੀਗੇ ਸੁਜਾਨਪੁਰ ਤੋਂ, ਉਹਨਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਵਾਰੀ ਵੀ ਕੋਈ ਵਿਕਾਸ ਕਾਰਜਾਂ ਵਾਸਤੇ ਸਵਾਲ ਨਹੀਂ ਚੱਕਿਆ ਗਿਆ। ਇਹਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀਗੀਆਂ, ਮੈਂ ਸੁੱਖੀ ਰੰਧਾਵਾ ਜੀ ਨੂੰ ਪੁੱਛਦਾ ਵੀ ਤੁਸੀਂ ਵੀ ਤੇ ਗ੍ਰਹਿ ਮੰਤਰੀ ਰਹੇ ਹੋ ਪੰਜਾਬ ਦੇ, ਤੁਸੀਂ ਡਿਪਟੀ ਚੀਫ ਮਿਨਿਸਟਰ ਵੀ ਰਹੇ ਹੋ, ਠੀਕ ਹੈ, ਤੁਸੀਂ ਜਿਹੜੀ ਬਹਿਬਲ ਕਲਾਂ ਕਾਂਡ ਤੇ ਕੋਟਕਪੂਰਾ ਕਾਂਡ ਦੇ ਜਿਹੜੇ ਦੋਸ਼ੀ ਸੀਗੇ, ਤੁਸੀਂ ਉਹਨਾਂ ਨੂੰ ਇਨਸਾਫ ਦਵਾਇਆ? ਤੁਹਾਡੀ ਐਡੀ ਗੁੱਡ ਗਵਰਨੈਂਸ ਹੁੰਦੀ ਤੇ ਤੁਹਾਡੀਆਂ ਸਤੱਤਰ ਤੋਂ ਅਠਾਰਾਂ ਸੀਟਾਂ ਰਹਿ ਗਈਆਂ ਪੰਜਾਬ ਦੇ ਵਿੱਚ। ਦਿਨੇਸ਼ ਸਿੰਘ ਬੱਬੂ ਜੀ ਲੋਕ ਸਭਾ ਦੇ ਇਹਦੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਸੀ। ਡਿਪਟੀ ਸਪੀਕਰ ਜਿਹੜਾ ਹੈ ਉਹ ਵਿਧਾਨ ਸਭਾ ਦੇ ਵਿੱਚ ਆਵਾਜ਼ ਨਹੀਂ ਚੁੱਕਦਾ, ਉਹ ਲਿਖ ਕੇ ਆਪਣੇ ਕੰਮ ਦਿੰਦਾ। ਬਾਕੀ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ ਕਨਸਟੀਚੁਐਂਸੀ ਤੇ ਸਪੈਸ਼ਲੀ ਜਿਹੜਾ ਸੁਜਾਨਪੁਰ ਦਾ ਹਲਕਾ, ਉਹ ਚਾਰ ਤਰੀਕ ਨੂੰ ਦੱਸੇਗਾ ਆਪਣਾ ਚਮਤਕਾਰ ਕਿ ਦਿਨੇਸ਼ ਸਿੰਘ ਬੱਬੂ ਜੀ ਨੇ ਕੀ ਕੀ ਕੰਮ ਕਰਾਏ। ਐਵੇਂ ਥੋੜੀ ਪੰਦਰਾਂ ਸਾਲ ਉਹਨਾਂ ਨੂੰ ਵੀ ਕੰਟੀਨਿਊ ਜਿਤਾਉਂਦੇ ਰਹੇ ਹੈ, ਠੀਕ ਹੈ। ਤੇ ਆਉਣ ਵਾਲਾ ਸਮੇਂ ਬੜਾ ਬਲਵਾਨ ਹੈ। ਚਾਰ ਤਰੀਕ ਨੂੰ ਇੱਕ ਹਿਸਟੋਰਿਕ ਜਿੱਤ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਉਹ ਨਜ਼ਰ ਆ ਰਹੀ ਹੈ। ਹਾਲੇ ਤੇ ਸਾਡੀ ਲੀਡਰਸ਼ਿਪ ਵੱਡੀ ਤੇ ਆਈ ਨਹੀਂ, ਹਾਲੇ ਤੇ ਸਾਰਾ ਕਾਰਜਕਰਤਾ ਨੇ ਹੀ ਜਨੂਨ ਹੈ। ਹਲੇ ਸਾਡੇ ਮੋਦੀ ਜੀ ਆ ਰਹੇ ਹੈ, ਯੋਗੀ ਜੀ ਆ ਰਹੇ ਹੈ, ਤੁਸੀਂ ਦੇਖਣਾ ਅੱਗੇ ਬਣਦਾ ਕੀ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੁਬਾਰਾ ਬਣਨ ਜਾ ਰਹੇ ਆ, ਲੋਕਾਂ ਦੀ ਵੀ ਇਹ ਆਵਾਜ਼ ਹੈ, ਤੇ ਵਿਰੋਧੀਆਂ ਦਾ ਕਹਿਣਾ ਜੇ ਕਿ ਪ੍ਰਧਾਨ ਮੰਤਰੀ ਮੋਦੀ ਦੁਬਾਰਾ ਬਣਦੇ ਨੇ ਤੇ ਦੇਸ਼ ਦੇ ਵਿੱਚ ਦੁਬਾਰਾ ਇਲੈਕਸ਼ਨ ਨਹੀਂ ਹੋਣੇ ਤੇ ਸਰਬਸੰਮਤੀ ਨਾਲ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਬਣ ਜਾਣਾ।
ਦੇਖੋ, ਜਿਹੜੇ ਭ੍ਰਸ਼ਟਾਚਾਰੀ ਹੈ, ਜਿਨ੍ਹਾਂ ਨੇ ਹੁਣ ਇੰਡੀ ਗਠਬੰਧਨ ਬਣਾਇਆ, ਉਹ ਸਪੈਸ਼ਲ ਇੱਕ ਸਪੈਸੀਫਿਕ ਜਿੰਨੇ ਵੀ ਭ੍ਰਸ਼ਟਾਚਾਰੀ ਹੈ, ਉਹ ਸਾਰੇ ਹੀ ਇੱਕ ਜਮਾਤ ਦੇ ਵਿੱਚ, ਜਿੱਦਾਂ ਇੱਕ ਹੁੰਦੀ ਏ ਏ ਏ ਸੈਕਸ਼ਨ, ਇੱਕ ਹੁੰਦਾ ਬੀ ਸੈਕਸ਼ਨ, ਜਿਹਦੇ ਚ ਨਲਾਇਕ ਬੱਚੇ ਬੈਠਦੇ ਆ। ਭਾਰਤੀ ਜਨਤਾ ਪਾਰਟੀ ਹੈ ਏ ਸੈਕਸ਼ਨ, ਇੱਕ ਹੈ ਬੀ ਸੈਕਸ਼ਨ, ਉਹਦੇ ਚ ਆ ਗਿਆ ਇੰਡੀ ਗਠਬੰਧਨ। ਉਹਦੇ ਚ ਸਾਰੇ ਭ੍ਰਸ਼ਟਾਚਾਰੀ, ਸਾਰੇ ਨਲਾਇਕ, ਸਾਰੇ ਨਿੱਜੀ ਸਵਾਰਥ ਦੇਖਣ ਵਾਸਤੇ ਇਕੱਠੇ ਹੋ ਗਏ ਆ। ਹੁਣ ਚਾਰ ਤਰੀਕ ਨੂੰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ, ਦੇਸ਼ ਦੀ ਜਨਤਾ ਜਿਹੜੀ ਆ ਉਹ ਏ ਕਲਾਸ ਏ ਸੈਕਸ਼ਨ ਨੂੰ, ਭਾਰਤੀ ਜਨਤਾ ਪਾਰਟੀ ਨੂੰ ਚੁਣਨ ਵਾਸਤੇ ਉਤਾਵਲੀ ਹੈ। ਨਤੀਜੇ ਤੁਹਾਡੇ ਸਾਹਮਣੇ ਹੀ ਹੈ।
ਜੀ, ਆਖਿਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਮੈਂ ਤੁਹਾਡੇ ਅੱਗੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਪੰਜਾਬ ਦੀ ਜਨਤਾ ਨੂੰ ਵੀ, ਦੇਸ਼ ਦੀ ਜਨਤਾ ਨੂੰ ਵੀ, ਕਿ ਤੀਸਰੀ ਵਾਰ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਤੁਹਾਡੇ ਸਹਿਯੋਗ ਨਾਲ ਬਣਨ ਜਾ ਰਹੇ ਹੈ। ਤੁਸੀਂ ਸਾਰੇ ਇੱਕ ਮਤ ਹੋ ਕੇ ਸਬਕਾ ਸਾਥ ਸਬਕਾ ਵਿਕਾਸ, ਸਾਡੀ ਭਾਰਤੀ ਜਨਤਾ ਪਾਰਟੀ, ਸਾਡੇ ਸਪੈਸ਼ਲੀ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਦੇ ਸਾਡੇ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਨਿਸ਼ਾਨ ਨੂੰ ਸਪੋਰਟ ਕਰੋ, ਵੋਟ ਕਰੋ। ਜੈ ਹਿੰਦ, ਜੈ ਭਾਰਤ, ਧੰਨਵਾਦ।
ਇਹ ਸੀਗੇ ਭਾਜਪਾ ਪ੍ਰਵਕਤਾ ਯੋਗੇਸ਼ ਠਾਕੁਰ, ਜਿਨ੍ਹਾਂ ਨੇ ਬੜੇ ਬੇਬਾਕੀ ਤਰੀਕੇ ਦੇ ਨਾਲ ਹਰ ਗੱਲ ਦਾ ਜਿਹੜਾ ਜਵਾਬ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਦੇ ਵਿੱਚ ਪਰ- ਜਿਹੜਾ ਹੈ VOTING ਕਰਨ ਦੀ ਅਪੀਲ ਵੀ ਕੀਤੀ ਹੈ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ K R T news ਦੇ ਨਾਲ ਤੇ ਮੈਨੂੰ ਦਿਵੋ ਇਜਾਜ਼ਤ, ਨਮਸਕਾਰ।
ਮੈਂ ਵੀ ਆਪਣੀ ਲਾਈਫ 'ਚ ਪਹਿਲੀ ਵਾਰ ਦੇਖਿਆ ਕਿ ਲੋਕ ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਹੈ ਕਿ ਕਦੋਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਤਰਫਾ ਵੱਡੀ ਲੀਡ ਦੇ ਨਾਲ, ਹੁਣ ਲੀਡ ਦਾ ਵੀ ਇੰਤਜ਼ਾਰ ਹੈ, ਕੋਈ ਕਹਿ ਰਿਹਾ ਡੇਢ ਲੱਖ ਦੀ ਆਣੀ ਹੈ, ਕੋਈ ਕਹਿੰਦਾ ਪੌਣੇ ਦੋ ਲੱਖ ਦੀ ਆਣੀ ਹੈ, ਕੋਈ ਕਹਿੰਦਾ ਦੋ ਲੱਖ ਦੀ ਆਣੀ ਹੈ, ਪਰ ਹਿਸਟਰੀ ਜ਼ਰੂਰ ਕ੍ਰੀਏਟ ਹੋਏਗੀ ਇਸ ਵਾਰ।
ਸੁੱਖੀ ਰੰਧਾਵਾ ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦਾ ਕਹਿਣਾ ਕਿ ਦਿਨੇਸ਼ ਸਿੰਘ ਬੱਬੂ ਜਦੋਂ ਡਿਪਟੀ ਸਪੀਕਰ ਸੀਗੇ ਤੇ ਵਿਧਾਇਕ ਸੀਗੇ ਸੁਜਾਨਪੁਰ ਤੋਂ, ਉਹਨਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਵਾਰੀ ਵੀ ਕੋਈ ਵਿਕਾਸ ਕਾਰਜਾਂ ਵਾਸਤੇ ਸਵਾਲ ਨਹੀਂ ਚੱਕਿਆ ਗਿਆ। ਉਹਦੇ ਉੱਪਰ ਕੀ ਕਹਿਣਾ ਚਾਹੁੰਦੇ?
ਜਿਹੜੀ ਬਹਿਬਲ ਕਲਾਂ ਕਾਂਡ ਤੇ ਕੋਟਕਪੂਰਾ ਕਾਂਡ ਦੇ ਜਿਹੜੇ ਦੋਸ਼ੀ ਸੀਗੇ, ਤੁਸੀਂ ਉਹਨਾਂ ਨੂੰ ਇਨਸਾਫ ਦਵਾਇਆ? ਗੁਰਦਾਸਪੁਰ ਕਨਸਟੀਚੁਐਂਸੀ ਤੇ ਸਪੈਸ਼ਲੀ ਜਿਹੜਾ ਸੁਜਾਨਪੁਰ ਦਾ ਹਲਕਾ, ਉਹ ਚਾਰ ਤਰੀਕ ਨੂੰ ਦੱਸੇਗਾ ਆਪਣਾ ਚਮਤਕਾਰ ਕਿ ਦਿਨੇਸ਼ ਸਿੰਘ ਬੱਬੂ ਜੀ ਨੇ ਕੀ ਕੀ ਕੰਮ ਕਰਾਏ। ਐਵੇਂ ਥੋੜੀ ਪੰਦਰਾਂ ਸਾਲ ਉਹਨਾਂ ਨੂੰ ਵੀ ਕੰਟੀਨਿਊ ਜਿਤਾਉਂਦੇ ਰਹੇ।
ਠੀਕ ਹੈ, ਤੇ ਆਉਣ ਵਾਲਾ ਸਮੇਂ ਬੜਾ ਬਲਵਾਨ ਹੈ। ਚਾਰ ਤਰੀਕ ਨੂੰ ਇੱਕ ਹਿਸਟੋਰਿਕ ਜਿੱਤ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਉਹ ਨਜ਼ਰ ਆ ਰਹੀ ਹੈ। ਹਲੇ ਤੇ ਸਾਡੀ ਲੀਡਰਸ਼ਿਪ ਵੱਡੀ ਵੀ ਆਈ ਨਹੀਂ, ਹਲੇ ਤੇ ਸਾਰਾ ਕਾਰਜਕਰਤਾ ਨੇ ਹੀ ਜਨੂਨ ਹੈ। ਹਲੇ ਸਾਡੇ ਮੋਦੀ ਜੀ ਆ ਰਹੇ ਹੈ, ਯੋਗੀ ਜੀ ਆ ਰਹੇ ਹੈ, ਤੁਸੀਂ ਦੇਖਣਾ ਅੱਗੇ ਬਣਦਾ ਕੀ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੁਬਾਰਾ ਬਣਨ ਜਾ ਰਹੇ ਆ, ਲੋਕਾਂ ਦੀ ਵੀ ਇਹ ਆਵਾਜ਼ ਹੈ, ਤੇ ਵਿਰੋਧੀਆਂ ਦਾ ਕਹਿਣਾ ਜੇ ਕਿ ਪ੍ਰਧਾਨ ਮੰਤਰੀ ਮੋਦੀ ਦੁਬਾਰਾ ਬਣਦੇ ਨੇ ਤੇ ਦੇਸ਼ ਦੇ ਵਿੱਚ ਦੁਬਾਰਾ ਇਲੈਕਸ਼ਨ ਨਹੀਂ ਹੋਣੇ ਤੇ ਸਰਬਸੰਮਤੀ ਨਾਲ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਬਣ ਜਾਣਾ।
ਦੇਖੋ, ਜਿਹੜੇ ਭ੍ਰਸ਼ਟਾਚਾਰੀ ਹੈ, ਜਿਨ੍ਹਾਂ ਨੇ ਹੁਣ ਇੰਡੀ ਗਠਬੰਧਨ ਬਣਾਇਆ, ਉਹ ਸਪੈਸ਼ਲ ਇੱਕ ਸਪੈਸੀਫਿਕ ਜਿੰਨੇ ਵੀ ਭ੍ਰਸ਼ਟਾਚਾਰੀ ਹੈ, ਉਹ ਸਾਰੇ ਹੀ ਇੱਕ ਜਮਾਤ ਦੇ ਵਿੱਚ, ਜਿੱਦਾਂ ਇੱਕ ਹੁੰਦੀ ਏ ਏ ਏ ਸੈਕਸ਼ਨ, ਇੱਕ ਹੁੰਦਾ ਬੀ ਸੈਕਸ਼ਨ, ਜਿਹਦੇ 'ਚ ਨਲਾਇਕ ਬੱਚੇ ਬੈਠਦੇ। ਭਾਰਤੀ ਜਨਤਾ ਪਾਰਟੀ ਹੈ ਏ ਸੈਕਸ਼ਨ, ਇੱਕ ਹੈ ਬੀ ਸੈਕਸ਼ਨ, ਉਹਦੇ 'ਚ ਆ ਗਿਆ ਇੰਡੀ ਗਠਬੰਧਨ। ਉਹਦੇ 'ਚ ਸਾਰੇ ਭ੍ਰਸ਼ਟਾਚਾਰੀ, ਸਾਰੇ ਨਲਾਇਕ, ਸਾਰੇ ਨਿੱਜੀ ਸਵਾਰਥ ਦੇਖਣ ਵਾਸਤੇ ਇਕੱਠੇ ਹੋ ਗਏ ਆ। ਹੁਣ ਚਾਰ ਤਰੀਕ ਨੂੰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ, ਦੇਸ਼ ਦੀ ਜਨਤਾ ਜਿਹੜੀ ਆ ਉਹ ਏ ਕਲਾਸ ਏ ਸੈਕਸ਼ਨ ਨੂੰ, ਭਾਰਤੀ ਜਨਤਾ ਪਾਰਟੀ ਨੂੰ ਚੁਣਨ ਵਾਸਤੇ ਉਤਾਵਲੀ ਹੈ। ਨਤੀਜੇ ਤੁਹਾਡੇ ਸਾਹਮਣੇ ਹੀ ਹੈ।
ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਮੈਂ ਤੁਹਾਡੇ ਅੱਗੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਪੰਜਾਬ ਦੀ ਜਨਤਾ ਨੂੰ ਵੀ, ਦੇਸ਼ ਦੀ ਜਨਤਾ ਨੂੰ ਵੀ, ਕਿ ਤੀਸਰੀ ਵਾਰ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਤੁਹਾਡੇ ਸਹਿਯੋਗ ਨਾਲ ਬਣਨ ਜਾ ਰਹੇ ਹੈ। ਤੁਸੀਂ ਸਾਰੇ ਇੱਕਮਤ ਹੋ ਕੇ ਸਬਕਾ ਸਾਥ ਸਬਕਾ ਵਿਕਾਸ, ਸਾਡੀ ਭਾਰਤੀ ਜਨਤਾ ਪਾਰਟੀ, ਸਾਡੇ ਸਪੈਸ਼ਲੀ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਦੇ ਸਾਡੇ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਨਿਸ਼ਾਨ ਨੂੰ ਸਪੋਰਟ ਕਰੋ, ਵੋਟ ਕਰੋ। ਜੈ ਹਿੰਦ, ਜੈ ਭਾਰਤ, ਧੰਨਵਾਦ।
ਇਹ ਸੀਗੇ ਭਾਜਪਾ ਪ੍ਰਵਕਤਾ ਜੋਗੇਸ਼ ਠਾਕੁਰ, ਜਿਨ੍ਹਾਂ ਨੇ ਬੜੇ ਬੇਬਾਕੀ ਤਰੀਕੇ ਦੇ ਨਾਲ ਹਰ ਗੱਲ ਦਾ ਜਿਹੜਾ ਜਵਾਬ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਦੇ ਵਿੱਚ ਭਰਤੀ ਜਿਹੜਾ ਹੈ VOTING ਕਰਨ ਦੀ ਅਪੀਲ ਵੀ ਕੀਤੀ ਹੈ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ K R T news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।